न काल तक नाए ਬਾ ਬਾ ਡਾਕਟਰ ਬੋਲੇ ਸੋਹਣ ਹਾਲ ਰਸਿਆ ਗਲੇ ਜੱਟ ਸਾਹਿਬ ਜਾਨ ਮੂੰਹ ਕੋਲ ਕੈਮਰੇ ਬੰਦ ਬੋਲੇ ਸੋਹਣ ਹਾਲ ਰਸਿਆ ਗਲੇ ਹੁਣ ਮੈਂ ਸਰਕਾਰ ਤੋਂ ਹਸਤੀ ਹਾਂ ਦੇ ਸਾਹਮਣੇ ਬੈਠੇ ਦੇ ਵਿਚੇ ਬਤਵੰਤੇ ਸੱਜਣ ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡਾਕਟਰ ਰਤਨ ਸਿੰਘ ਜੀ ਅਜਨਾਲਾ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਬੜੀ ਸੇਵਾ ਕੀਤੀ ਪਰ ਉਸ ਮੰਚ ਤੋਂ ਆਪਣੇ ਹਲਕੇ ਦੇ ਲੋਕਾਂ ਦੀ ਸੇਵਾ ਕੀਤੀ ਔਰ ਕਿਸੇ ਕਾਰਨ ਉਹ ਘਰ ਬੈਠ ਕੇ ਸੀ ਪਰ ਜਦੋਂ ਪੰਜ ਮੈਂਬਰੀ ਕਮੇਟੀ ਨੇ ਭਰਤੀ ਅਭਿਆਨ 200 ਕਾਫੀ ਜਿਹੜੀ ਹੈ ਉਸ ਵਕਤ ਭਰੇ ਮੈਨੂੰ ਬਹੁਤਾ ਨਾ ਸੁਨਿਤਕ ਗੱਲ ਕਹਿਣ ਦਾ ਤਜਰਬਾ ਨਹੀਂ ਕਿਉਂਕਿ ਮੈਂ ਧਰਮ ਦਾ ਵਿਦਿਆਰਥੀ ਸੀ ਯਹੂਦੀਆਂ ਦਾ ਵਡੇਰਾ ਹਜ਼ਰਤ موسی ਆਇਆ ਜਦੋਂ ਮਿਸਰ ਦੇ ਰਾਤੇ ਫਰਾਉਨ ਨੇ ਯਹੂਦੀਆਂ ਦੇ ਉੱਤੇ ਜ਼ੁਲਮ ਕਰਨੇ ਸ਼ੁਰੂ ਕੀਤੇ ਉਹਨਾਂ ਦੇ ਬੱਚੇ ਮਾਰਨੇ ਸ਼ੁਰੂ ਕੀਤੇ ਉਹਨਾਂ ਦੀਆਂ ਇਸਤਰੀਆਂ ਦੇ ਗਰਭਪਾਤ ਕਰਨੇ ਸ਼ੁਰੂ ਕੀਤੇ ਕਿ ਇਹਨਾਂ ਦੀ ਨਸਲ ਮੈਂ ਖਤਮ ਕਰ ਦੇਣੀ ਹੈ ਤੇ ਸਾਰੇ ਯਹੂਦੀ ਇਕੱਠੇ ਹੋ ਕੇ ਹਜ਼ਰਤ ਮੂਸਾ ਦੇ ਅੱਗੇ ਝੋਲੀ ਅਟ ਕੇ ਖੜੋ ਨੇ ਸਰਕਾਰ ਦਾ ਹਸਤੀਆਂ ਇਹ ਸਾਹਮਣੇ ਬੈਠੇ ਕੋਈ ਵੀ ਦੁਸ਼ਮਣ ਆਇਆ ਉਹਨੂੰ ਕਦੇ ਜਿੱਤ ਨਹੀਂ ਦੇਣਾ ਔਰ ਇਹ ਪਹਿਲੀ ਸੀਟ ਹੋਊਗੀ ਜਿਹੜੀ ਜਿੱਤ ਕੇ ਤੁਹਾਡੀ ਝੋਲੀ ਚ ਅਸੀਂ ਪਾਵਾਂਗੇ ਸਾਈ ਚ ਤੁਸੀਂ ਇਸ ਗੱਲ ਦਾ ਫਿਕਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਸਭ ਨੇ ਲਿਖਿਆ ਨਮਸਕਾਰ ਦੇ ਅਸਤਨ ਸਾਹਿਬ बोले सोना हो सूर्य का लाल पौड़ा डिप्टी स्पीकर जी ਨੂੰ ਸਨਮਾਨ ਕਰ ਰਹੇ ਨੇ ਡਾਕਟਰ ਤਾਰਕੌਰ ਜੀ सोना सूर्य जय श्री जी ਬੜੇ ਸ਼ਹਿਰ ਪਾਰਟੀ ਦੀ ਮਜ਼ਬੂਤੀ ਲਈ ਮੀਟਿੰਗ ਕੀਤੀ ਕਿੰਨੀ ਵੱਡੀ ਮੀਟਿੰਗ ਹੋਈ ਹੈ ਠੀਕ ਹੈ ਤੁਸੀਂ ਪਿਆਰੇ ਬੱਚੇ ਹੋ ਸਾਰੇ ਆਪਰ ਤੋਂ ਲੈ ਰਹਿ ਲਿਆ ਅਸੀਂ ਪਹਿਲਾਂ ਹੀ ਮੰਨੂ ਤਾਂ ਹੋਰ ਹੋਰ ਜ਼ਿਆਦਾ ਹੋ ਗਏ ਆ ਆਪਾਂ ਸਾਰਿਆਂ ਤੋਂ ਤੱਕੜਿਆ ਤੁਹਾਨੂੰ ਸ਼ੱਕਾ ਕੋਈ ਤੁਹਾਨੂੰ ਕੋਈ ਸ਼ੱਕ ਰਹੇ ਗਿਆ ਪ੍ਰਧਾਨ ਜੀ ਅੱਜ ਘਰ ਆਏ ਨੇ ਕੀ ਕਹਿਣਾ ਪ੍ਰਧਾਨ ਜੀ ਘਰ ਆ ਕੇ ਹੋਰ ਤੱਕੜੇ ਹੋ ਗਏ ਆ ਹੋਰ ਕਿੰਨੇ ਕਿ ਜਾਣੇ ਤੁਸੀਂ ਨਾਲ ਸ਼ਾਮਲ ਕਰਾ ਰਹੇ ਹੋ ਜੀ ਇਹ ਪਰਿਵਾਰ ਹੋਰ ਕਿੰਨੇ ਕੁ ਵਾਅਦਾ ਹੋ ਰਿਹਾ ਹੈ ਹੀ ਸਾਰੇ ਸਾਡੇ ਆ ਸ਼ਾਮਲ ਕੀ ਕਰਾਣਾ ਹੈ ਪੂਰੇ ਪੰਜਾਬ ਦੀ ਗੱਲ ਨਹੀਂ ਹੈ ਜਨਾਲੇ ਦੀ ਗੱਲ ਚਲੋ ਚਾਹੁੰਗੇ ਅਪੀਲ ਵੀ ਕੀਤੀ ਨੌਜਵਾਨਾਂ ਨੂੰ ਤੁਸੀਂ ਕੀ ਕਰਨਾ ਚਾਹੀਦਾ ਰਤਨ ਸਿੰਘ ਜੀ ਜਨਾਲਾ ਜਿਨ੍ਹਾਂ ਨੇ ਪੰਜ ਮੈਂਬਰ ਦੀ ਕਰਦੀ ਕਮੇਟੀ ਨੂੰ ਬੜਾ ਸਹਿਯੋਗ ਦਿੱਤਾ 200 ਦੇ ਕਰੀਬ ਜਿਹੜੀਆਂ ਪਰਚੀਆਂ ਜੜੀਆਂ ਨੇ ਉਹ ਭਰੀਆਂ 2000 ਦੇ ਕਰੀਬ ਮੈਂਬਰ ਜਿਹੜੇ ਆ ਉਹ ਬਣਾਈ ਪਾਰਟੀ ਦੇ ਅੱਜ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਇਹਨਾਂ ਦੇ ਘਰ ਦੇ ਵਿੱਚ ਪਹੁੰਚੇ ਆ ਤੇ ਇਹਨਾਂ ਨੇ ਅੱਗੋਂ ਸੰਗਤਾਂ ਦੇ ਦਰਸ਼ਨ ਕਰਾਏ ਨੇ ਤੇ ਮੈਂ ਦਿਲ ਦੇ ਰਿਆਂ ਗਹਿਰਾਈਆਂ ਦੇ ਵਿੱਚੋਂ ਇਹਨਾਂ ਦਾ ਦੋਰਾ ਧੰਨਵਾਦ ਕਰਦਾ ਕਿ ਸੰਗਤ ਦੇ ਦਰਸ਼ਨ ਵੀ ਕਰਾਏ ਨੇ ਆਪਣੇ ਹਲਕੇ ਦੀ ਸੰਗਤ ਦੇ ਦਰਸ਼ਨ ਕਰਾਏ ਨੇ ਔਰ ਦੂਸਰਾ ਇਹਨਾਂ ਨੇ ਜਿਹੜਾ ਹੈ ਸਹਿਯੋਗ ਦਿੱਤਾ ਹੈ ਪਾਰਟੀ ਦੇ ਮੈਂਬਰ ਬਣਾਏ ਨੇ ਮੈਂ ਅੱਜ ਧੰਨਵਾਦੀ ਕਰਨ ਵਾਸਤੇ ਜਿਹੜਾ ਇਹਨਾਂ ਦੇ ਕੋਲ ਅਸੀਂ ਜਿਹੜਾ ਅੱਜ ਪਹੁੰਚੇ ਹਾਂ ਜੀ ਸਿੰਘ ਸਾਹਿਬ ਜੀ ਕੋ ਅੱਜ ਬਿਆਨ ਆ ਗਿਆ ਗਿਆਨੀ ਰਕबीर ਸਿੰਘ ਹੋਰਾਂ ਦਾ ਤੁਹਾਡੇ ਨਾਲ ਸਾਥੀ ਵੀ ਰਹੇ ਨੇ ਸ੍ਰੀ ਗੁਰੂ ਕਾ ਸਾਹਿਬ ਦੇ ਜਸਤਾਰ ਵੀ ਰਹੇ ਨੇ ਉਹਨਾਂ ਨੇ ਨਾਰਾਜ਼ਗੀ ਪ੍ਰਗਟਾਈ ਹੈ ਉਹ ਕਹਿੰਦੇ ਕਿ ਜਿਹੜੀ ਸੇਵਾ ਗੁਰੂ ਦੀ ਹੁੰਦੀ ਹੈ ਉਸ ਤੋਂ ਉੱਤੇ ਕੋਈ ਸੇਵਾ ਨਹੀਂ ਹੁੰਦੀ ਤਾਂ ਉਹਨਾਂ ਨੂੰ ਸਿਆਸਤ ਦੇ ਵਿੱਚ ਨਹੀਂ ਸੀ ਜਾਣਾ ਚਾਹੀਦਾ ਉਸ ਨੂੰ ਕਿਵੇਂ ਦੇਖ ਰਹੇ ਹੋ ਜੀ ਉਸ ਦੇ ਦੇਖੋ ਉਹਨਾਂ ਦਾ ਜਿਹੜਾ ਕਹਿਣਾ ਬਿਲਕੁਲ ਸਹੀ ਹੈ ਗੁਰੂ ਦੀ ਸੇਵਾ ਜਿਹੜੀ ਹੈ ਬਹੁਤ ਵੱਡੀ ਹੁੰਦੀ ਹੈ ਵਿਅਕਤੀ ਦੀ ਸੇਵਾ ਜਿਹੜੀ ਹੈ ਉਹ ਵੱਡੀ ਨਹੀਂ ਹੁੰਦੀ ਤੇ ਜੇ ਵਿਅਕਤੀ ਦੀ ਸੇਵਾ ਨੂੰ ਮੈਂ ਤਰਜੀਹ ਦਿੰਦਾ ਤੇ ਸ਼ਾਇਦ ਜਥੇਦਾਰੀ ਦੀ ਸੇਵਾ ਮੈਂ ਅਧਵੀ ਕਰਦਾ ਹੋਣਾ ਸੀ ਤੇ ਬਾਕੀ ਦੂਜੀ ਗੱਲ ਇਹ ਹੈ ਕਿ ਮੈਂ ਕੋਈ ਫਰੂਦੀ ਸੇਵਾ ਛੱਡ ਕੇ ਕੋਈ ਰੇਤਾ ਬਜਰੀ ਦਾ ਕਾਰੋਬਾਰ ਨਹੀਂ ਸ਼ੁਰੂ ਕਰ ਲਿਆ ਮੈਂ ਕੋਈ ਹੋਟਲ ਨਹੀਂ ਬਣਾ ਲਿਆ ਮੈਂ ਕੋਈ ਰੇੜੀ ਨਹੀਂ ਲਾ ਲਿਆ ਕੋਈ ਮੈਂ ਫੜੀ ਨਹੀਂ ਲਾ ਲਿਆ ਪੰਥ ਦੀ ਸੇਵਾ ਉੱਥੇ ਕਰਦੇ ਸੀ ਤੇ ਪੰਥ ਦੀ ਸੇਵਾ ਕੌਮ ਦੀ ਸੇਵਾ ਇੱਥੇ ਕਰਨੀ ਹੈ ਨਾ ਕੋਈ ਮੈਂ ਮੈਂਬਰ ਬੰਨਾ ਨਾ ਕੋਈ ਐਮਸੀ ਬੰਨਾ ਨਾ ਪੰਚਾਇਤ ਮੈਂਬਰ ਬੰਨਾ ਨਾ ਮੈਂ ਮੁੱਖ ਮੰਤਰੀ ਬੰਨਾ ਸੇਵਾ ਕਰਨੀ ਹੈ ਜਿੰਨੀ ਕ ਅਕਾਲ ਪੁਰਖ ਨੇ ਸੇਵਾ ਲਿਖੀ ਉਹ ਕਰਨੀ ਹੈ ਇੱਕ AI ਤਕਨੀਕ ਦੇ ਨਾਲ ਜਿਹੜਾ ਸ੍ਰੀ ਦਰਬਾਰ ਸਾਹਿਬ ਦਾ ਇਕ સ્વરૂਪ ਹੈ ਉਸ ਨੂੰ ਤਸਵੀਰ ਨੂੰ ਢਹਿ ਢੇਰੀ ਕੀਤਾ ਗਿਆ ਉਹ ਕਾਫੀ ਵਾਇਰਲ ਹੋ ਰਹੀ ਹੈ ਤੁਸੀਂ ਕੁਝ ਕਹਿਣਾ ਚਾਹੋਗੇ ਕਿਉਂਕਿ ਬੀਐਸਪੀ ਹੋ ਰਹੀ ਹੈ ਸਾਰੇ ਪਾਸੇ ਹੀ ਦੇਖਿਆ ਜਾ ਰਿਹਾ ਹੈ ਕਈਆਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਵੀ ਦੇਖੋ ਏਆਈ ਟੈਕਨੀਕ ਜਿਹੜੀ ਆ ਰਹੀ ਹੈ ਨਾ ਵਿਖਦੇ ਵਿੱਚ ਇਹ ਸਾਡੇ ਸਮਾਜਿਕ ਤਾਣੇ ਬਾਣੇ ਰਿਸ਼ਤਿਆਂ ਲਈ ਬਹੁਤ ਵੱਡੀ ਚੜੀ ਹੈ ਉਹ ਖਤਰਨਾਕ ਹੈ ਔਰ ਜਿਸ ਕਿਸਮ ਦੀ ਏਆਈ ਟੈਕਨੀਕ ਦਾ ਯੂਜ਼ ਜਿਹੜੇ ਹੈ ਗਲਤ ਅੰਸਰ ਗਲਤ ਧੰਗ ਦੇ ਨਾਲ ਕਰ ਰਹੇ ਹੈ ਇਹ ਭਾਈਚਾਰਿਆਂ ਦੇ ਵਿੱਚ ਬੜਤਨ ਪੈਦਾ ਕਰੇਗੀ ਫਿਰਕੂ ਜਿਹੜੀ ਹੈ ਉਹ ਸੋਚ ਪੈਦਾ ਕਰੇਗੀ ਤੇ ਇਹਦੇ ਤੇ ਰੋਕ ਲਗਾਉਣ ਵਾਸਤੇ ਜਿਹੜਾ ਸਰਕਾਰਾਂ ਨੂੰ ਨਵੇਂ ਢੰਗ ਦੇ ਨਵੇਂ ਤਰੀਕੇ ਦੇ ਕਾਨੂੰਨ ਜਿਹੜੇ ਹੈ ਉਹ ਹੁਣ ਤੋਂ ਹੀ ਜੜੇ ਆ ਬਣਾਉਣੇ ਚਾਹੀਦੇ ਆ ਪਰ ਮੈਂ ਹੈਰਾਨ ਆ ਕਿ ਇਸ ਤਰ੍ਹਾਂ ਦਾ ਕੋਈ ਵੀ ਕਾਨੂੰਨ ਜਿਹੜਾ ਹੈ ਉਹparat ਸਰਕਾਰ ਜਾਂ ਸਟੇਟ ਸਰਕਾਰਾਂ ਜਿਹੜੀਆਂ ਉਹ ਲੈ ਕੇ ਨਹੀਂ ਆ ਰਹੀਆਂ ਜਿਨ੍ਹਾਂ ਤਹਿਤ ਜਿਹੜੇ ਤੇ ਸਰਕਾਰ ਨੂੰ ਇਸ ਮਾਮਲੇ ਚ ਸਖਤ ਤੋਂ ਸਖਤ ਕਾਨੂੰਨ ਜਿਹੜੇ ਪਹਿਲਾਂ ਬਣਾਉਣੇ ਚਾਹੀਦੇ ਨੇ ਫਿਰ ਉਹਨਾਂ ਕਾਨੂੰਨਾਂ ਤਹਿਤ ਇਹਨਾਂ ਤੇ ਕਾਰਵਾਈ ਕਰਨੀ ਚਾਹੀਦੀ ਹੈ ਕਾਨੂੰਨ ਨੂੰ ਮਜ਼ਬੂਤੀ ਕਿੰਨੀ ਕੁ ਮਿਲ ਰਹੀ ਹੈ ਜਿਹੜਾ ਅਰਵਾਦ ਮੇਡਾ ਡਰਮ ਸਿੰਘ ਅਜਨਾਲਾ ਦੇ ਘਰ ਪੁੱਜੇ ਉਹ ਇੱਥੇ ਵੱਡਾ ਇੱਕ ਕੱਟ ਮਿਲਿਆ ਮੈਂ ਪਹਿਲਾਂ ਹੀ ਕਿਹਾ ਕਿ ਅਕਾਲ ਪੁਰਖ ਤੇ ਪੂਰਨ ਵਿਸ਼ਵਾਸ ਹੈ ਗੁਰੂ ਤੇ ਪੂਰਨ ਵਿਸ਼ਵਾਸ ਹੈ ਅਸੀਂ ਗੁਰੂ ਲਈ ਚੱਲੇ ਆ ਜੀ ਬਸ ਯਾ ਪੰਜਾਬੀਆਂ ਲਈ ਚੱਲੇ ਆ ਪੰਥ ਲਈ ਚੱਲੇ ਆ ਜੀ ਤੇ ਜਿਹੜਾ ਬੰਦਾ ਬੇਈਮਾਨ ਹੋ ਕੇ ਨਹੀਂ ਨਾ ਚੱਲਦਾ ਆਪਣੀ ਕੌਮ ਪ੍ਰਤੀ ਆਪਣੇ ਪੰਥ ਪ੍ਰਤੀ ਜਾਂ ਆਪਣੀ ਸਟੇਟ ਪ੍ਰਤੀ ਉਹਨੂੰ ਕਾਮਯਾਬੀ ਨਹੀਂ ਮਿਲਦੀ ਬੇਈਮਾਨ ਜਿਹੜਾ ਜਿਹੜਾ ਬੇਈਮਾਨ ਹੋ ਕੇ ਚੱਲਦਾ ਉਹਨੂੰ ਕਦੇ ਕਾਮਯਾਬੀ ਨਹੀਂ ਮਿਲਦੀ ਔਰ ਮੇਰਾ ਅਕਾਲ ਪੁਰਖ ਤੇ ਵਿਸ਼ਵਾਸ ਹੈ ਅਸੀਂ ਬੇਈਮਾਨੀ ਰੱਖ ਕੇ ਨਹੀਂ ਚੱਲੇ ਔਰ ਵਾਹੀ ਗੁਰੂ ਕਾਮਯਾਬੀ ਜ਼ਰੂਰ ਹੈ। ਪੰਪ ਤੇ ਬਹੁਤ سارے ਮਸਲੇ ਆ ਜਿਨੇ ਪੱਤੀ ਸਿੰਘ ਨੇ ਅੱਜ ਦੀ ਹੋ ਰਹੀ ਚਪਲ ਕੋਡ ਨੰਬਰ ਵੀ ਆਰਡਰ ਕੀਤੇ ਗਿਆ ਵੀ ਬਦਲਿਆ ਹੋਣੀ ਚਾਹੀਦੀ ਆ। ਕਿ ਤੁਸੀਂ ਆਉਂਦੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਨਾਲ ਕੋਈ ਤਾਲਮੇਲ ਕਰੋ ਇਸੇ। ਦੇਖੋ ਮੈਂ ਪਹਿਲਾਂ ਵੀ ਇਹ ਸ਼ਬਦ ਕਹਿਆ ਹੈ ਕਿ ਬਹੁਤ ਸਾਰੇ ਸਾਡੇ ਮਸਲੇ ਜਿਹੜੇ ਨੇ ਇਹ ਪੈਂਡਿੰਗ ਨਹੀਂ ਕੋਈ ਅੱਜ ਦੇ ਪੈਂਡਿੰਗ ਨਹੀਂ 1947 ਤੋਂ ਪੈਂਡਿੰਗ ਨੇ ਇੱਕ ਵੀ ਮਸਲਾ ਜਿਹੜਾ ਹੈ ਨਾ ਸਾਡਾ ਕੋਰਟ ਨੇ ਹੱਲ ਕੀਤਾ ਨਾ ਸਰਕਾਰਾਂ ਨੇ ਹੱਲ ਕੀਤਾ ਨਾ ਸਾਨੂੰ ਕੋਰਟਾਂ ਤੋਂ ਇਨਸਾਫ ਮਿਲਿਆ ਨਾ ਸਾਨੂੰ ਸਰਕਾਰਾਂ ਤੋਂ ਇਨਸਾਫ ਮਿਲਿਆ। ਪਹਿਲਾਂ ਤਾਂ ਅਸੀਂ ਅਕੱਠੀ ਹੋ ਕੇ ਆਪਣੀ ਤਾਕਤ ਜੜੀ ਆ ਉਹ ਇਕੱਠੀ ਕਰਾਂਗੇ ਸਾਡੀ ਤਾਕਤ ਜੇ ਇਕੱਠੀ ਹੋ ਗਈ ਮੈਨੂੰ ਨਹੀਂ ਲੱਗਦਾ ਕਿ ਜਦੋਂ ਅਸੀਂ ਤਾਕਤ ਇਕੱਠੀ ਕਰਕੇ ਆਪਣੀ ਆਵਾਜ਼ ਬੁਲੰਦ ਕਰਾਂਗੇ ਤੇ ਸਰਕਾਰ ਸਾਡੀ ਆਵਾਜ਼ ਨੂੰ ਇਗਨੋਰ ਕਰੇਗੀ ਸਿੰਘ ਸਾਹਿਬ ਜੀ ਜਿਹੜਾ ਇੱਕ ਚੋਣ ਚਿੰਨ ਹੈ ਤਕੜੀ ਦਾ ਤੁਸੀਂ ਉਸ ਨੂੰ ਲੈ ਕੇ ਕਿੰਨੀ ਕੁ ਚਾਰਾਜੋਈ ਹੋਈ ਹੈ ਇਲੈਕਸ਼ਨ ਕਮਿਸ਼ਨ ਤੱਕ ਤੁਸੀਂ ਕੀਤੀ ਹੈ ਪਹੁੰਚ ਤੇ ਦੂਜਾ ਨਾਲ ਹੀ ਇਹਦੇ ਰਿਲੇਟਿਡ ਹੈ ਤਰਨਤਨ ਜਮਨੀ ਚੋਣ ਆ ਰਹੀ ਹੈ ਕਿ ਤੁਸੀਂ ਤੁਹਾਡੀ ਪਾਰਟੀ ਸ਼ਰੂਮਨੀ ਕਾਲੀਦਲ ਉਸੇ ਹਿੱਸਾ ਲਵੇਗੀ ਜੇ ਕੋ ਦਨਤਾਰ ਜਿਮਣੀ ਚੋਣ ਬਾਰੇ ਤਾਂ ਜਦੋਂ ਸਾਡੀ ਪਾਰਟੀ ਦਾ ਸਟਰਕਚਰ ਬਣ ਜਾਏਗਾ ਪਾਰਟੀ ਪਲੇਟਫਾਰਮ ਤੇ ਫੈਸਲਾ ਹੋਣਾ ਕੀ ਕਰਨਾ ਹੈ ਕਿ ਨਹੀਂ ਕਰਨਾ ਉਹ ਜਮਾਨੇ ਗਏ ਕਿ ਪ੍ਰਧਾਨ ਨੇ ਫੈਸਲਾ ਕਰਤਾ ਤੇ ਪਾਰਟੀ ਨੇ ਸਿਰ ਚੁਕਾ ਕੇ ਮੰਨ ਲਿਆ ਅਸੀਂ ਤਾਂ ਸਾਰਿਆਂ ਦੀ ਰਾਇ ਨਾਲ ਫੈਸਲੇ ਕਰਨੇ ਆ ਦੂਜੀ ਗੱਲ ਜਿਹੜੀ ਹੈ ਚੋਣ ਚਣ ਵਾਲੀ ਤੁਸੀਂ ਕੀਤੀ ਹੈ ਉਹ ਅਸੀਂ ਪੰਥ ਦੀ ਕਚੈਰੀ ਚ ਜਾ ਰਹੇ ਹਾਂ ਪਹਿਲਾਂ ਵੀ ਜਦੋਂ ਕਿਤੇ ਇਸ ਤਰ੍ਹਾਂ ਦੀ ਹਾਲਾਤ ਜਿਹੜੇ ਨੇ ਉਹ ਅਕਾਲੀ ਦਲ ਦੇ ਵਿੱਚ ਬਣੇ ਨੇ ਤੇ ਜਿਹੜਾ ਤੜਾ ਪੰਥ ਦੀ ਕਚੈਰੀ ਚ ਗਿਆ ਜਿਹਨੂੰ ਪੰਥ ਨੇ ਜਿਹੜਾ ਹੈ ਉਹ ਪ੍ਰਵਾਨਗੀ ਦਿੱਤੀ ਹੈ ਸਭ ਕੁਝ ਉਸੇ ਦਾ ਹੀ ਹੋਇਆ ਅਸੀਂ ਘਰ-ਘਰ ਜਾਵਾਂਗੇ ਜਿਹੜੇ ਪਰਿਵਾਰਾਂ ਨੂੰ ਜਿਹੜਾ ਤਰਸਕਾਰ ਕਰਕੇ ਘਰੇ ਪੇਠਾ ਦਿੱਤਾ ਜਿਨ੍ਹਾਂ ਦੇ ਪੁਰਖਿਆਂ ਦੀਆਂ ਕੁਰਬਾਨੀਆਂ ਸੀ ਅਕਾਲੀ ਦਲ ਦੀ ਜਿਨ੍ਹਾਂ ਦੀਆਂ ਆਪਦੀਆਂ ਖੁਦ ਦੀਆਂ ਕੁਰਬਾਨੀਆਂ ਸੀ ਜਿਨ੍ਹਾਂ ਦੇ ਪੁਰਖਿਆਂ ਨੇ ਜੇਲਾਂ-ਕੁਰਕ ਕਰਾਈਆਂ ਜ਼ਮੀਨਾ-ਕੁਰਕ ਕਰਾਈਆਂ ਜੇਲਾਂ ਦੇ ਵਿੱਚ ਬੰਦ ਹੋਏ ਤੇ ਅਕਾਲੀ ਦਲ ਨੂੰ ਖੜਾ ਕੀਤਾ ਉਹ ਪਰਿਵਾਰ ਜਿਹੜੇ ਆ ਉਹ ਅਕਾਲੀ ਦਲ ਤੋਂ ਇਉਂ ਬਾਹਰ ਕਰ ਦਿੱਤੇਗੇ ਜਿਵੇਂ ਮੱਖਣ ਚੋਂ ਗਵਾਲ ਬਾਹਰ ਕੱਢਦਾ ਹੁੰਦਾ ਅਸੀਂ ਉਹਨਾਂ ਪਰਿਵਾਰਾਂ ਨੂੰ ਵੀ ਨਾਲ ਜੋੜਾਂਗੇ ਔਰ ਸਭ ਤੋਂ ਵੱਡੀ ਗੱਲ ਕਿ ਅਸੀਂ ਪੰਜਾਬ ਦਾ ਜਿਹੜਾ ਸਾਡਾ ਨੌਜਵਾਨ ਹੈ ਜਾਂ ਵਿਸ਼ਵ ਦੇ ਵਿੱਚ ਬੈਠਾ ਸਾਡਾ ਸਿੱਖ ਯੂਥ ਹੈ ਅਸੀਂ ਉਹਨੂੰ ਆਪਣੇ ਨਾਲ ਜੋੜਾਂਗੇ ਅਸੀਂ ਕੇਵਲ ਦੁਨੀਆ ਪਰਦੇਸ ਸਿੱਖਾਂ ਦੀ ਗੱਲ ਕਰਾਂਗੇ ਜੀ ਚਾਹੇ ਉਹ ਕਸ਼ਮੀਰ ਦਾ ਸਿੱਖ ਹੈ ਚਾਹੇ ਉਹ ਮਹਾਰਾਸ਼ਟਰ ਦਾ ਸਿੱਖ ਹੈ ਚਾਹੇ ਉਹ ਹైదరాబాద్ ਦਾ ਸਿੱਖ ਹੈ ਚਾਹੇ ਉਹ ਅਮਰੀਕਾ ਕੈਨੇਡਾ ਦਾ ਸਿੱਖ ਹੈ ਅਸੀਂ ਸਿੱਖਾਂ ਦੀ ਬਾਤ ਪਾਵਾਂਗੇ ਔਰ ਪੰਜਾਬ ਦੀ ਬਾਤ ਪਾਵਾਂਗੇ ਕੋਈ ਪ੍ਰਧਾਨਗੀ ਕੋਈ ਜੀ ਰਾਸ ਨਹੀਂ ਆ ਰਹੀ ਕਈਆਂ ਨੂੰ ਤਾਂ ਅਸੀਂ ਉਸਨबाजी ਜਿਹੜੀ ਹੈ ਉਹਨੇ ਵੱਡੇ ਲੈਵਲ ਤੇ ਹੋ ਗਈ ਹੈ ਕਿ ਇੱਕ ਦੂਜੇ ਦੇ ਪਰਿਵਾਰਵਾਦ ਤੱਕ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਤੁਸੀਂ ਸੁਣ ਨਹੀਂ ਰਹੇ ਹੋ ਸੋਸ਼ਲ ਮੀਡੀਆ ਤੇ ਬਹੁਤ ਪੱਤੀ ਸ਼ਬਦਾਵਲੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਹੋ ਮੂ ਤੇ ਤੁਹਾਡੇ ਖਿਲਾਫ ਇਟੀ ਪੱਤੀ ਸ਼ਬਦਾਵਲੀ ਜਿਹੜੀ ਵਰਤੀ ਜਾਵੇ ਉਸ ਨੂੰ ਕਿਵੇਂ ਦੇਖ ਰਹੇ ਹੋ ਹਾਲੇ ਵੀ ਨਹੀਂ ਹਟਿਆ ਜਾ ਰਿਹਾ ਚਲੋ ਮੈਂ ਤਾਂ ਉਹਨਾਂ ਨੂੰ ਇਹ ਸਲਾਹ ਹੀ ਦੇਵਾਂਗਾ ਕਿ ਕਿਸੇ ਚੰਗੇ ਵੈ ਚੰਗੇ ਡਾਕਟਰ ਕੋਲੋਂ ਕੋਈ ਦਵਾਈ ਲੈਣ ਜਿਹਦੇ ਨਾਲ ਮੇਰਾ ਜਿਹੜਾ ਇਹ ਸਨਮਾਨ ਹੈ ਔਰ ਆਸ ਆ ਜਾਵੇ ਠੀਕ ਹੈ ਥੈਂਕ ਯੂ